ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਉਹ ਇੰਜਣ ਆ ਜਿਹੜਾ ਆ ਕੇ ਉੱਪਰ ਚੜ੍ਹਿਆ, ਦੇਖ ਲਓ ਇੰਜਣ ਦਾ ਮੁਰਲਾ ਪਾਸਾ ਆਹ ਟ੍ਰੇਨ ਦਾ। ਤੇ ਇੱਧਰਲੇ ਪਾਸੇ ਆ ਸਾਰੇ ਹੀ। ਤੁਹਾਨੂੰ ਆਹ ਪਾਸਾ ਦਿਖਾਉਣੇ ਆ, ਇੱਧਰ ਲਾਈਨ ਨੂੰ ਕਲੀਅਰ ਕਰਨੇ ਵਾਸਤੇ ਮਸ਼ੀਨਾਂ ਲੱਗੀਆਂ ਵੀਆਂ। ਸਾਰਾ ਤੁਸੀਂ ਦੇਖ ਸਕਦੇ ਆ ਇੰਜਣ ਦਾ ਮੁਰਲਾ ਪਾਸਾ ਇਹ। ਆਹ ਮੁਰਲਾ ਪਾਸਾ ਜਿਹੜਾ ਇੰਜਣ ਦਾ। ਤੁਹਾਨੂੰ ਅੱਗੇ ਤੇ ਅਸੀਂ ਹੋਰ ਦਿਖਾਉਣੇ ਆ ਸਾਰਾ ਹੀ। ਦੇਖ ਸਕਦੇ ਆ ਤੁਸੀਂ। ਤੇ ਆਹ ਇੰਜਣ ਆ ਗਿਆ ਇੱਕ, ਇੱਕ ਇੰਜਣ ਉਹ ਆ ਗਿਆ, ਉਹ ਸਾਹਮਣੇ ਆ ਗਿਆ ਉਹ, ਦੂਸਰਾ ਆ ਗਿਆ। ਦੇ ਕੰਮ ਇੱਥੇ ਉਹ ਪਰਲੇ ਪਾਸੇ ਆ ਗਿਆ ਸਾਰੇ ਹੀ। ਆ ਇੱਕ ਆਹ ਆ ਗਿਆ ਇੰਜਣ। ਇੱਧਰ ਆਹ ਸਮਾਨ ਜਿਹਾ ਗਿਰ ਗਿਆ ਆ ਕੇ ਥੱਲੜਾ ਹੇਠਲਾ ਪਾਸਾ ਇੰਜਣ ਦਾ ਆਹ ਪਿਆ ਉਰੇ। ਦੇਖ ਲਓ, ਦੋ ਇੰਜਣ ਹੋ ਗਏ ਨਾ। ਇੱਧਰਲੇ ਪਾਸੇ ਆਹ ਕੰਮ ਚੱਲ ਰਿਹਾ ਸਾਰਾ। ਕੋਲੇ ਵਾਲੀ ਟ੍ਰੇਨ ਤੀ ਆ ਕੇ ਦੂਈ ਟ੍ਰੇਨ ਗੈਲ ਜਿਹੜੀ ਟਕਰਾਈ ਆ ਇਹ ਸਾਰੀ, ਉਹ ਲਾ ਸਾਰਾ ਹੀ ਸਮਾਨ ਖਿੱਲਰ ਗਿਆ ਸਾਰਾ ਹੀ। ਤੁਸੀਂ ਦੇਖ ਸਕਦੇ ਆ। ਲਓ, ਇਹ ਸਰਹੰਦ ਜਿਹੜਾ ਵੱਡਾ ਹਾਦਸਾ ਵਾਪਰਿਆ ਅੱਜ ਸਵੇਰੇ ਸੁਬਾਹ, ਉਹ ਸਾਹਮਣੇ ਤੁਹਾਨੂੰ ਪਰਲੇ ਪਾਸੇ ਤੀ ਵੀ ਅਸੀਂ ਦਿਖਾ ਦਾਂਗੇ ਸਾਰਾ ਹੀ। ਪਹਿਲਾਂ ਆਹ ਪਾਸਾ ਤੁਹਾਨੂੰ ਸਾਰਾ ਇੰਜਣ ਦਾ ਦਿਖਾਇਆ, ਦੋ ਇੰਜਣ ਚੱਕ ਕੇ ਪਰੇ ਕਰੇ ਆ ਫਟਾਫਟ। ਦੇਖ ਸਕਦੇ ਆ ਤੁਸੀਂ ਇੰਜਣ ਦਾ ਸਾਰੇ ਉਹ ਗੱਡੀਆਂ ਗੱਡੀਆਂ ਮਸ਼ੀਨਾਂ ਜਿਹੜੀਆਂ ਨਾ ਸਾਰੀਆਂ ਇਹ ਲੱਗੀਆਂ ਵੀਆਂ, ਆਹ ਉਹਨੂੰ ਚੱਕ ਰਹੇ ਆ, ਇੰਜਣ ਨੂੰ ਚੱਕ ਰਹੇ ਆ ਉਹਦੇ ਸਾਰਾ। ਆਹ ਬਹੁਤ ਵੱਡਾ ਹਾਦਸਾ ਵਾਪਰਿਆ ਜਿਹੜਾ ਕਿ ਸਾਰਾ ਮਸ਼ੀਨ ਚੱਕ ਰਹੀ ਹੈ ਇਹ ਸਾਰੀ ਉਹ ਇਹਨੂੰ। ਤੇ ਸਾਰਾ ਤੁਹਾਨੂੰ ਪਰਲੇ ਪਾਸੇ ਤੇ ਵੀ ਅਸੀਂ ਦਿਖਾਵਾਂਗੇ ਸਾਰਾ। ਡੱਬੇ ਇੱਧਰਲੇ ਪਾਸੇ ਕੱਢਤੇ ਆ ਜਿਹੜੀ ਟ੍ਰੇਨ ਗੈਲ ਹੋਏ ਆ। ਤੇ ਸਾਰਾ ਕੁਛ ਇੱਧਰ ਆਹ ਕਿੱਡਾ ਬੜਾ ਇਹ ਹਾਦਸਾ ਜੋ ਅੱਜ ਸਰਹੰਦ ਸਵੇਰੇ ਸੁਬਾਹ 5 ਵਜੇ ਜੋ ਦੁਰਘਟਨਾ ਵਾਪਰੀ ਆ, ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ। ਕੋਲੇ ਵਾਲੀ ਟ੍ਰੇਨ ਦਾ ਸਵਾਰੀਆਂ ਵਾਲੀ ਟ੍ਰੇਨ ਦੇ ਨਾਲ ਜੋ ਦੁਰਘਟਨਾ ਵਾਪਰੀ ਹੈ, ਤੁਹਾਨੂੰ ਉਹ ਦਿਖਾ ਰਹੇ ਹਾਂ ਸਾਰੀ। ਉਹ ਦਾ ਦੇਖ ਲਓ ਸਵਾਰ ਕੇ। ਤੇ ਕੰਮ ਵੀ ਟਰੈਕ ਸਾਰਾ ਹੀ ਜਾਣੀ ਖਤਮ ਹੋ ਗਿਆ।
ਸਰਹਿੰਦ ਦੀਆਂ ਤੁਹਾਨੂੰ ਮਾਧੋਪੁਰ ਚੌਂਕ ਕੋਲ ਦੀਆਂ ਤਸਵੀਰਾਂ ਤੁਹਾਡੇ ਕੋਲ ਸਾਂਝੀਆਂ ਕਰ ਰਹੇ ਹਾਂ। ਐਡਾ ਬੜਾ ਹਾਦਸਾ ਜੋ ਕਿ ਅੱਜ ਵਾਪਰਿਆ ਹੈ। ਤੁਸੀਂ ਦੇਖ ਸਕਦੇ ਆ ਕਿਸ ਤਰ੍ਹਾਂ ਕੰਮ ਚੱਲ ਰਿਹਾ ਮਾਰੋ ਮਾਰ। ਟਰੈਕ ਨੂੰ ਕਾਫੀ ਸਮਾਂ ਲੱਗੂਗਾ ਇਹਨੂੰ ਟਰੈਕ ਨੂੰ ਦੁਬਾਰਾ ਚਾਲੂ ਕਰਨ ਨੂੰ। ਤੇ ਐਡਾ ਬੜਾ ਹਾਦਸਾ ਜੋ ਕਿ ਵਾਪਰ ਚੁੱਕਿਆ ਹੈ। ਸਰਹਿੰਦ ਦੀਆਂ ਤੁਹਾਨੂੰ ਮੈਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇ ਮਸ਼ੀਨਾਂ ਵੀ ਬਹੁਤ ਬੜੀਆਂ ਬੜੀਆਂ ਜੋ ਕਿ ਲੱਗੀਆਂ ਹੋਈਆਂ ਨੇ। ਆਹ ਲਓ, ਕੋਲੇ ਵਾਲੀ ਟ੍ਰੇਨ ਦਾ ਇੱਦਾਂ ਦੁਰਘਟਨਾ ਸਾਰੀ ਜਿਹੜੀ ਇਹ ਵਾਪਰੀ ਹੈ। ਸਾਰੇ ਟਰੈਕ ਆ ਜਿਹੜਾ ਕਣਾ ਇਹ ਭਰ ਚੁੱਕੇ ਆ, ਕੰਮ ਜੰਗੀ ਪੱਧਰ ਤੇ ਆ। ਬਹੁਤ ਵੱਡੀ ਘਟਨਾ ਜਿਹੜੀ ਇਹ ਵਾਪਰੀ ਹੈ। ਤੁਸੀਂ ਦੇਖ ਸਕਦੇ ਆ ਇਹ ਮਾਧੋਪੁਰ ਉਰਲੇ ਪਾਸੇ ਤੇ ਆ ਦਿਖੀ ਜਾਂਦੀ ਹੈ। ਮਸ਼ੀਨਾਂ ਵੀ ਬਹੁਤ ਬੜੀਆਂ ਬੜੀਆਂ ਜਿਹੜੀਆਂ ਇਹ, ਬਹੁਤ ਬੜਾ। ਤਾਂ ਡੱਬਿਆਂ ਦਾ ਕੀ ਹਾਲ ਹੋ ਗਿਆ, ਦੇਖ ਲਓ। ਲਓ ਕੀ ਸਾਰਾ ਮਾਧੋਪੁਰ ਕੋਲ ਇਹ ਆ ਸੋਵੇ ਦਾ ਦੁਰਘਟਨਾ ਜਿਹੜੀ ਵਾਪਰੀ ਹੈ ਸਾਰੀ, ਉਹ ਤੁਹਾਨੂੰ ਮੈਂ ਸਾਰੀ ਉਹ ਤੇ ਜਿਹੜੀ ਦਿਖਾ ਰਹੇ ਹਾਂ ਤਾਂ ਮਸ਼ੀਨਾਂ ਜਿਹੜੀਆਂ ਚੱਲ ਮਾਰੋ ਮਾਰ ਚੱਲ ਰਿਹਾ। ਤੁਸੀਂ ਦੇਖ ਸਕਦੇ ਆ ਲਾਈਨ ਲੂਨ ਸਾਰੀ ਹੈ। ਜਦੋਜਹਿਦ ਬਹੁਤ ਹੋ ਰਹੀ ਆ। ਸਾਹਮਣੇ ਲਓ, ਡੱਬਿਆਂ ਨੂੰ ਪਰੇ ਕਰਨੇ ਨੂੰ, ਡੱਬੇ ਉੱਪਰ ਉੱਪਰ ਗੁਰੂ ਦੇ ਚੜ੍ਹ ਚੁੱਕੇ ਨੇ। ਤੁਹਾਨੂੰ ਮੈਂ ਪਰਲੇ ਪਾਸੇ ਦੀ ਵੀ ਹੋਰ ਜੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸਾਹਮਣੇ ਤੁਹਾਨੂੰ ਤਸਵੀਰਾਂ ਜਿਹੜੀਆਂ ਇਹ ਕੀ ਹਾਲ ਕਰਤਾ। ਲਓ ਦੇਖ ਲਓ ਚੰਗੀ ਤਰ੍ਹਾਂ, ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਜੰਗੀ ਪੱਧਰ ਤੇ ਜੋ ਕਿ
ना, ना, जा रहा था, लुधियाना तरफ जा रहा था, लेकिन ये
ਮਸ਼ੀਨਾਂ ਚੱਲ ਰਿਹਾ ਕੰਮ। ਇਹ ਪਾਸੇ ਤੇ ਬੜੀਆਂ ਬੜੀਆਂ ਮਸ਼ੀਨਾਂ ਜਿਹੜੀਆਂ ਇਹ ਐਡੀਆਂ ਐਡੀਆਂ ਮਸ਼ੀਨਾਂ ਜਿਹੜੀਆਂ ਇਹ ਡੱਬਿਆਂ ਨੂੰ ਚੱਕਣੇ ਵਾਸਤੇ ਸਾਰਾ ਹੀ ਬੜੀ ਦੁਰਘਟਨਾ ਜਿਹੜੀ ਇਹ ਵਾਪਰੀ ਹੈ। ਲਾ ਦੇਖ ਲਓ ਕੀ ਹਾਲਤ ਹੋ ਗਈ ਡੱਬਿਆਂ ਦੀ ਇਹਨਾਂ ਦੀ। ਤਰ੍ਹਾਂ ਭਾਣਾ ਜਿਹੜਾ ਇਹ ਅੱਜ ਸਵੇਰੇ ਜੋ ਕਿ ਵਾਪਰਿਆ ਹੈ, ਜੰਗੀ ਪੱਧਰ ਤੇ ਪੂਰਾ ਕੰਮ ਜੋ ਚੱਲ ਰਿਹਾ ਹੈ ਰੇਲਵੇ ਟਰੈਕ ਸਰਹਿੰਦ ਉੱਤੇ। ਤੁਸੀਂ ਦੇਖ ਸਕਦੇ ਆ, ਇਸ ਵੀਡੀਓ ਨੂੰ ਪਰਾਂ ਕਰ ਰਹੇ ਹਾਂ। ਕਿੱਡੀਆਂ ਕਿੱਡੀਆਂ ਮਸ਼ੀਨਾਂ ਜਿਹੜੀਆਂ ਇਹ ਲਗਾਤਾਰ ਟਰੈਕ ਨੂੰ ਖਾਲੀ ਕਰਨੇ ਨੂੰ ਲੱਗੀਆਂ ਹੋਈਆਂ ਤੇ ਸਾਹਮਣੇ ਕੰਮ ਜਿਹੜਾ ਸਾਹਮਣੇ ਬੜੇ ਪੱਧਰ ਤੇ ਜਿਹੜਾ ਇਹ ਚੱਲ ਰਿਹਾ ਖਾਲੀ ਕਰਨਾ।
ਇਸ ਟ੍ਰੇਨ ਦੇ ਨਾਲ ਜੋ ਕਿ ਹਾਦਸਾ ਵਾਪਰਿਆ ਸਾਰਾ। ਦੇਖ ਸਕਦੇ ਆ। ਬੜੇ ਪੱਧਰ ਤੇ ਕੰਮ ਆ ਜਿਹੜਾ ਇਹ। ਕੋਲਾ ਹੀ ਕੋਲਾ ਇੱਥੇ ਲਾਈਨ ਦੇ ਉੱਪਰ ਹੋ ਗਿਆ ਸਾਰਾ। ਮੈਂ ਤੁਹਾਨੂੰ ਇਹ ਦ੍ਰਿਸ਼ ਆ ਜਿਹੜਾ ਇਹ ਲਾਈਨ ਦਾ ਦਿਖਾਇਆ ਹੈ। ਕੀ ਹਾਲਤ ਬਣਾਤੀ ਸਾਰਾ। ਚੱਕ ਰਹੇ ਹਾਂ ਬੜੀ ਚੰਗੀ ਪੱਧਰ ਤੇ। ਦੇਖ ਸਕਦੇ ਹੋ ਤੁਸੀਂ ਸਾਰਾ ਕੰਮ ਜਿਹੜਾ ਹੈ ਬੜਾ ਪੱਧਰ ਤੇ ਚੱਲ ਰਿਹਾ ਸਰਹਿੰਦ ਟਰੈਕ ਦੇ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।